ਹਰ ਪਿੰਡ ਵਿੱਚ, ਆਂਢ ਗੁਆਂਢ ਵਿੱਚ ਦੋਸਤੋ, ਝੂਠੇ ਬਹੁਤ ਮਿਲਦੇ ਨੇ, ਜਿਹੜੇ ਗੱਪੀ ਹੁੰਦੇ ਨੇ, ਪਾਡੇ ਜਿਹਨੂੰ ਕਹਿ ਦਿੰਦੇ ਨੇ। ਉਹਦਾ ਸਿਰਫ ਕੰਮ ਹੈ ਗੱਪਾਂ ਮਾਰਨੀਆਂ। ਇੱਕ ਸਾਰਾ ਟੱਬਰ ਹੀ ਗੱਪੀਆਂ ਦਾ ਹੁੰਦਾ। ਉਹਨਾਂ ਦੇ ਨਵਾਂ ਨਵਾਂ ਵਿਆਹ ਹੁੰਦਾ ਇੱਕ ਮੁੰਡੇ ਦਾ, ਤੇ ਉਹਦੀ ਘਰ ਵਾਲੀ ਹੁੰਦੀ ਹੈ, ਉਹ ਮਹਾ ਗੱਪੀ ਪਰਿਵਾਰ ਚੋਂ ਹੁੰਦੀ ਹੈ। ਤੇ ਸਾਰਿਆਂ ਨੇ ਸਲਾਹ ਕਰ ਲਈ ਵੀ ਆਪਾਂ ਇੱਕ ਤੋਂ ਇੱਕ ਗੱਪ ਰੋੜਾਂਗੇ ਅੱਜ। ਤਾਂ ਫਿਰ ਸਹੁਰਾ ਸਾਹਿਬ ਬੈਠੇ ਨੇ ਤੇ ਉਹ ਨੂੰਹ ਨੂੰ ਪਰਖਣ ਵਾਸਤੇ ਇੱਕ ਗੱਪ ਛੱਡਿਆ ਉਹਨਾਂ ਨੇ। ਕਹਿੰਦੇ ਵੀ ਆਹਾ ਹਾ ਹਾ ਹਾ, ਕਹਿੰਦੇ ਕੱਲ੍ਹ ਨਾ ਲਾਹੌਰ ਵਾਲਾ ਬੁਰਜ ਢਹਿ ਗਿਆ, ਬਹੁਤ ਵੱਡਾ ਬੁਰਜ ਸੀ ਕਹਿੰਦੇ। ਤੇ ਜਦੋਂ ਢਹਿ ਗਿਆ, ਕਹਿੰਦੇ ਉਹ ਗਿਰਿਆ ਵੀ ਕਹਿੰਦੇ ਕਿਸੇ ਦਰਿਆ ਵਿੱਚ, ਐਡਾ ਲੰਬਾ ਬੁਰਜ ਸੀ।
ਤਾਂ ਅੱਗੋਂ
ਤਾਂ ਉਹ ਵੀ ਮਾਂ ਧੀ ਦੀ, ਉਹ ਵੀ ਕਿਤੇ ਘੱਟ ਨਹੀਂ ਸੀ। ਕਹਿੰਦੀ, ਹਾਂ ਬਾਪੂ ਜੀ, ਜਦੋਂ ਗਿਰਿਆ ਨਾ ਬੁਰਜ, ਛਿੱਟੇ ਸਾਡੇ ਵੀ ਲੱਗੇ ਸੀ ਘਰੇ ਆ ਕੇ। ਇਸ ਕਰਕੇ ਕਹਿੰਦੇ ਨੇ ਗੱਪ ਇੰਨਾ ਕੁ ਛੱਡੋ ਜਿੰਨਾ ਕੁ ਬੰਦੇ ਨੂੰ ਹਾਜ਼ਮ ਹੋ ਜੇ। ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਇੱਕ ਇਹੋ ਜਿਹਾ ਪਲੇਟਫਾਰਮ ਹੈ ਜਿਹਦੇ ਵਿੱਚ ਤਾਂ ਕਲਾ ਹੈ, ਉਹ ਤਾਂ ਬਾਈ ਜਾਊਗਾ ਅੱਗੇ, ਮਿਹਨਤ ਦਾ ਫਲ ਮਿਲਦਾ ਹੁੰਦਾ ਹੈ। ਤੇ ਕਈ ਇੱਕ ਦੂਜੇ ਨੂੰ ਨੀਚਾ ਦਿਖਾ ਕੇ, ਇੱਧਰੋਂ ਉੱਧਰੋਂ ਕੰਪੋਜੀਸ਼ਨ ਚੋਰੀਆਂ ਕਰਕੇ ਜਾਂ ਜਿਵੇਂ ਕਿਵੇਂ ਵੀ ਸਟੋਰੀਆਂ ਚੋਰੀਆਂ ਕਰਕੇ ਵੀ ਮੈਂ ਰਾਤ ਹੀ ਰਾਤ ਸਟਾਰ ਬਣ ਜਾਂ, ਰਾਤ ਹੀ ਰਾਤ ਮੈਂ ਕਰੋੜਾਂ ਕਮਾ ਲਾਂ, ਪਰ ਸਮੇਂ ਤੋਂ ਪਹਿਲਾਂ, ਕਿਸਮਤ ਤੋਂ ਜ਼ਿਆਦਾ ਕੱਖ ਨਹੀਂ ਮਿਲ ਸਕਦਾ। ਮਿਹਨਤ ਕਰੋ, ਜਿਹੜੀ ਅੰਦਰ ਆਪਣੇ ਕਲਾ ਹੈ, ਗੋਡ ਗਿਫਟ ਜਿਹਨੂੰ ਕਹਿੰਦੇ ਆ, ਦਿੱਤਾ ਪਰਮਾਤਮਾ ਨੇ, ਉਹਨੂੰ ਨਿਖਾਰੋ, ਦੁਨੀਆ ਤੇ ਲੈ ਕੇ ਜਾਓ। ਇੱਕ ਜਿਵੇਂ ਕਿ ਆਪਾਂ ਪੁਰਾਣੀਆਂ ਫਿਲਮਾਂ ਦੇਖ ਲਈਆਂ, ਉਹਦੇ ਵਿੱਚੋਂ ਸਟੋਰੀਆਂ ਕੱਢ ਲੈਣੀਆਂ। ਕੋਈ ਇਹੋ ਜਿਹੀ ਚੀਜ਼ ਬਣਾਓ ਜਿਹੜੀ ਹਟ ਕੇ ਹੋਵੇ, ਦੁਨੀਆ ਦੇਖੇ। ਤੇ ਕਹਾਵਤ ਹੈ ਕਿ ਮਾੜਾ ਸੋਚੇਂਗਾ ਤਾਂ ਮਾੜੇ ਦਿਨ ਆਉਣਗੇ, ਮਾੜਾ ਸੋਚੇਂਗਾ ਤਾਂ ਮਾੜੇ ਦਿਨ ਆਉਣਗੇ। ਹਾਂ ਬੰਦਿਆ ਹੰਕਾਰ ਨਾ ਕਰੀਂ, ਮਾੜਾ ਸੋਚੇਂਗਾ ਤਾਂ ਮਾੜੇ ਦਿਨ ਆਉਣਗੇ। ਓ ਮਿੱਤਰਾ ਹੰਕਾਰ ਨਾ ਕਰੀਂ, ਅੱਗੇ ਜਮ ਤੈਨੂੰ ਬੜਾ ਹੀ ਰਵਾਉਣਗੇ। ਅੱਗੇ ਜਮ ਤੈਨੂੰ ਬੜਾ ਹੀ ਰਵਾਉਣਗੇ, ਓਏ ਸੱਜਣਾ ਹੰਕਾਰ ਨਾ ਕਰੀਂ।
ਮਾੜਾ ਸੋਚੇਂਗਾ ਤਾਂ ਮਾੜੇ ਦਿਨ ਆਉਣਗੇ, ਹੋ ਬੰਦਿਆ ਕੋਈ ਮਾਣ ਨਾ ਕਰੀਂ। ਜੇ ਆਪਾਂ ਕਿਸੇ ਬਾਰੇ ਵੀ, ਜੇ ਪਰਮਾਤਮਾ ਨੇ ਕੁਛ ਸਾਨੂੰ ਬਖਸ਼ ਦਿੱਤਾ ਹੈ ਨਾ, ਤਾਂ ਹੰਕਾਰ ਨਾ ਕਰੋ ਕਿਸੇ ਚੀਜ਼ ਦਾ। ਹਰ ਵੇਲੇ ਸ਼ੁਕਰਾਨਾ ਕਰੋ, ਹੋਰ ਮਿਲੂਗਾ। ਸੜਨ, ਹੰਕਾਰ, ਮੈਂ ਕਿ ਮੇਰੇ ਤੋਂ ਵੱਡਾ ਕੋਈ ਨਹੀਂ। ਵੱਡੇ ਵੱਡੇ ਬਾਦਸ਼ਾਹ ਹੋ ਕੇ ਚਲੇ ਗਏ, ਕੁਝ ਵੀ ਨਹੀਂ ਹੈ, ਸਭ ਇੱਥੇ ਹੀ ਰਹਿ ਜਾਂਦਾ। ਇਸ ਕਰਕੇ ਜੀਓ ਜੀ ਭਰ ਕੇ ਤੇ ਗੱਪਾਂ ਤੋਂ ਬਚ ਕੇ, ਸਭ ਦਾ ਸਤਿਕਾਰ ਕਰੋ, ਸਭ ਨੂੰ ਪਿਆਰ ਕਰੋ, ਦਿਲ ਵਿੱਚ ਕਾਲਖ ਨਾ ਰੱਖੋ, ਮਨ ਸਾਫ਼ ਰੱਖੋ, ਆਪਣੇ ਆਪ ਹੀ ਪਰਮਾਤਮਾ ਮਾਲਾ ਮਾਲ ਕਰ ਦਿੰਦਾ ਹੁੰਦਾ ਹੈ। ਇਹ ਉਹ ਸੱਚੇ ਪਾਤਸ਼ਾਹ ਜਦੋਂ ਨਾ ਕਿਤੇ ਚਮਕਾਉਣਾ ਉਹਨੇ, ਸੁੱਤੇ ਨੂੰ ਜਗਾ ਲੈਂਦਾ ਹੈ, ਉੱਠ ਭਾਈ, ਆ ਜਾ ਫਿਰ ਹੁਣ, ਹੁਣ ਤੈਨੇ ਛਾਣਾ ਦੁਨੀਆ ਤੇ। ਵੱਡੇ ਵੱਡੇ ਹੋ ਕੇ ਚਲੇ ਗਏ। ਇਸ ਕਰਕੇ ਹੰਕਾਰ ਮਾੜੀ ਚੀਜ਼ ਹੈ।